ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਮੈਂ ਜ਼ਿਲ੍ਹਾ ਪ੍ਰਧਾਨ ਹੰਡੋਟ ਬਲਾਕ, ਫਿਰੋਜ਼ਪੁਰ ਜ਼ਿਲ੍ਹਾ। ਸਾਨੂੰ 6-7 ਸਾਲ ਤੋਂ ਕੰਮ ਕਰ ਰਹੇ ਹਾਂ ਅਸੀਂ ਨਰੇਗਾ 'ਚ। ਅਸੀਂ ਇਹ ਚਾਹੁੰਦੇ ਹਾਂ, ਨਗਰ ਪਾਲਿਕਾ 'ਚ ਅਸੀਂ ਪਹੁੰਚੇ ਹਾਂ ਅੱਜ, ਅੱਗੇ ਵੀ ਮੀਟਿੰਗਾਂ ਹੋ ਚੁੱਕੀਆਂ ਨੇ। ਅਸੀਂ ਤੇ ਆਹਨੇ ਗਰੀਬ ਨੂੰ ਹੱਕ ਮਿਲੇ, ਸਹੂਲਤਾਂ ਮਿਲਣ, ਅਸੀਂ ਦਵਾ ਸਕੀਏ। ਤੁਹਾਡੇ ਸਾਥ ਨਾਲ ਹੀ ਸਾਨੂੰ ਵੀ ਹੱਕ ਮਿਲਣੇ ਆ। ਅਸੀਂ ਤੁਹਾਡਾ ਸਾਥ ਹੀ ਦੇਣਾ ਤੇ ਇਕੱਠ ਤੁਹਾਡੇ ਨੇ ਹੀ ਨਗਰ ਪਾਲਿਕਾ ਤੁਹਾਡੀ ਤੋੜਨੀ ਆ। ਤੁਹਾਡੇ ਤਾਂ ਜੋਬ ਕਾਰਡ ਵੀ ਬਣਨਗੇ, ਤੁਹਾਡਾ ਇਕੱਠ ਹੈ ਤਾਂ। ਜੇ ਇਕੱਠ ਨਾ ਕਰੋਗੇ ਤਾਂ ਫਿਰ ਕੁਛ ਨਹੀਂ ਬਣਨਾ। ਜੇ ਇਕੱਠ ਕੀਤੀ ਜਾਓਗੇ, ਆਪਾਂ ਦੇਖੋ ਵੀ ਆਪਾਂ 2 ਮਹੀਨਿਆਂ 'ਚ ਵੀ ਕਰ ਸਕਦੇ, 6 ਕੁ ਮਹੀਨੇ ਵੀ ਲੱਗ ਸਕਦੇ ਨੇ ਇਹਨੂੰ। ਇਹ ਤੋਂ ਪਹਿਲਾਂ ਪਹਿਲਾਂ ਆਪਾਂ ਤੁਹਾਡਾ ਨਗਰ ਪਾਲਿਕਾ ਆਪਾਂ ਤੁੜਾ ਦਿਆਂਗੇ, ਤੁਹਾਨੂੰ ਕੰਮ ਵੀ ਮਿਲੇਗਾ, ਜੋਬ ਕਾਰਡ ਵੀ ਬਣਨਾ ਤੇ ਜਿਹਦੇ ਨਹੀਂ ਬਣੇ, ਜਿਹਦੇ ਬਣੇ ਆਪਾਂ ਇਹ ਹੀ ਚਾਲੂ ਕਰਾਵਾਂਗੇ। 2005 ਦਾ ਕਾਨੂੰਨ ਬਣਿਆ ਜੋਬ ਕਾਰਡ, ਆਪਾਂ ਨੂੰ ਜੋ ਰੋਜ਼ਗਾਰ ਕੰਮ ਦੇਣ ਲਈ ਸਰਕਾਰ ਦੀ ਜ਼ਿੰਮੇਵਾਰੀ ਸੀ। ਸਰਕਾਰ ਨੇ ਆਪਾਂ ਨੂੰ ਕੁਛ ਨਹੀਂ ਦਿੱਤਾ। ਇਹਦੂ ਦੂਜਾ ਕੁੜੀ ਦੀ ਜ਼ਿੰਮੇਵਾਰੀ ਹਿਲਾ ਚੱਲਣ ਸੁਖਬੀਰ ਜੋਤ, ਜੋਤ ਨਾਮ ਆ?
ਸੁਖਵੀਰ ਕੌਰ।
ਸੁਖਵੀਰ ਕੌਰ ਆ। ਇਹਨੂੰ ਜ਼ਿੰਮੇਵਾਰੀ ਲਾਈ ਇਸ ਪਿੰਡ ਦੀ, ਪਿੰਡ ਜੱਲੂਕਿਆਂ ਦੇ ਰਹਿਣ ਵਾਲੀ ਆ। ਸਾਰੇ ਭੈਣਾਂ ਭਰਾ ਇੱਥੋਂ ਦੇ ਰਹਿਣ ਵਾਲੇ, ਮੇਰੇ ਭੈਣਾਂ ਵੀ, ਵੀਰ ਵੀ। ਇਹਦਾ ਸਾਥ ਪੂਰਾ ਦੇਣਾ ਹੈ। ਜੇ ਤੁਹਾਡਾ ਸਾਥ ਤੇ ਕੰਮ ਕਰ ਸਕੂਗੀ, ਤੁਹਾਡਾ ਸਾਥ ਨਾ ਹੋਇਆ ਫਿਰ ਨਹੀਂ ਕੰਮ ਕਰ ਸਕੂਗੀ। ਤੁਹਾਡੇ ਸਾਥ ਨਾਲ ਹੀ ਕੰਮ ਸਾਰਾ ਚੱਲਣਾ। ਜੈ ਭੀਮ, ਜੈ ਭਾਰਤ।
ਮੈਂ ਪਿੰਡ ਜੱਲੋਕੇ ਹਠਾੜ ਦੀ ਰਹਿਣ ਵਾਲੀ ਹਾਂ। ਇਸ ਪਿੰਡ 'ਚ ਜੋ ਵੀ ਪਿਆਰੇ ਪ੍ਰਭੂ ਦਾ ਨਾਮ, ਪਿਆਰੇ ਪ੍ਰਭੂ ਤੋਂ ਵੀ ਸਾਡੇ ਪਿੰਡ ਦੀ ਨਰੇਗਾ ਚੱਲਣੀ ਚਾਹੀਦੀ ਹੈ, ਜਿਹੜੀ ਇੰਨੇ ਸਾਲਾਂ ਤੋਂ 2005 'ਚ ਸ਼ੁਰੂ ਹੋਈ ਸੀ ਤੇ ਬੰਦ ਕੀਤੀ ਹੋਈ ਹੈ, ਚਾਲੂ ਕੀਤੀ ਜਾਵੇ। ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਭੀਮ, ਜੈ ਭਾਰਤ। ਮੇਰਾ ਨਾਮ ਰਾਜਵਿੰਦਰ ਸਿੰਘ ਹੈ। ਮੇਰਾ ਪਿੰਡ ਮਮਦੋਟ ਠਾੜ ਸਾਹਣਕਿਆਂ ਦੇ ਰਹਿਣ ਵਾਲਾ। ਤੇ ਜਿਹੜੀ ਮੇਰੇ ਪਿੰਡ 'ਚ ਮੀਟਿੰਗ ਕੀਤੀ ਗਈ ਹੈ, ਸਾਰੀ ਜਨਤਾ ਨੂੰ, ਜਿੰਨਿਆਂ ਨੂੰ, ਸਾਰਿਆਂ ਨੂੰ ਸਮਝ ਆ ਚੁੱਕੀ ਹੈ। ਇਹ ਜਿਹੜੀ ਨਗਰ ਪਾਲਿਕਾ ਬਣੀ ਹੈ ਸਾਡੀ, 2005 ਵਿੱਚ ਕਾਰਡ ਬਣੇ ਸੀ, ਉਸ ਤੋਂ ਬਾਅਦ ਬਣੀ ਹੈ। ਤੇ ਸਾਡਾ ਨਰੇਗਾ ਦਾ ਕੰਮ ਜਿਹੜਾ ਬੰਦ ਕੀਤਾ ਗਿਆ ਹੈ, ਇਹ ਸਾਡਾ ਕੰਮ ਜਾਂ ਤਾਂ ਲਾਗੂ ਕੀਤਾ ਜਾਵੇ ਜਾਂ ਤਾਂ ਸਾਨੂੰ ਨਰੇਗਾ ਦਾ ਕੰਮ ਤੇ ਕਾਰਡ ਜਿਹੜੇ ਨੇ ਸਾਡੇ ਬਾਹਰ ਕੱਢੇ ਜਾਣ ਨਰੇਗਾ ਤੋਂ, ਤੇ ਜਾਂ ਫਿਰ ਅਸੀਂ ਇਹ ਨਗਰ ਜਿਹੜੀ ਪਾਲਿਕਾ ਬਣੀ ਹੈ, ਇਹ ਤੋੜ ਕੇ ਭੰਗ ਕਰਕੇ ਰੱਖ ਦਿਆਂਗੇ। ਤੇ ਜਾਂ ਤਾਂ ਜ਼ਰੂਰ ਸਾਨੂੰ ਕੰਮ ਦਿੱਤਾ ਜਾਵੇ। ਸਾਡਾ ਕੰਮ 15 ਸਾਲਾਂ ਤੋਂ ਬੰਦ ਪਿਆ ਹੈ। ਜੈ ਭੀਮ, ਜੈ ਭਾਰਤ।
ਨਾਮ ਜੈਨ ਸਿੰਘ, ਮੈਂ ਪਿੰਡ ਸਾਹਣਕੇ ਰਹਿਣ ਵਾਲਾ, ਜੋ ਕਿ ਸਾਡਾ ਦਿਹਾਤੀ ਏਰੀਆ ਪੈਂਦਾ ਹੈ। ਸਾਨੂੰ 20 ਸਾਲ ਤੋਂ ਨਰੇਗਾ ਦਾ ਕੰਮ ਬੰਦ ਕੀਤਾ ਹੋਇਆ, ਜੋ ਕਿ ਸਾਡੇ ਮਜ਼ਦੂਰ ਗਰੀਬ ਬਹੁਤ ਇੱਥੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਸਾਨੂੰ ਕੰਮ ਦਿੱਤਾ ਜਾਏ। ਜੈ ਭੀਮ, ਜੈ ਭਾਰਤ।
ਆਪਦਾ ਨਾਂ ਤਾਂ ਬੋਲੋ ਮਾੜੀ ਉੱਚੀ। ਮੇਰਾ ਜੀਤੋ ਬੀਬੀ, ਮੈਂ ਪਿੰਡ ਦੀ ਰਹਿਣ ਵਾਲੀ।
ਇਸ ਪਿੰਡ ਦੇ ਰਹਿਣ ਵਾਲੇ ਆ।
ਅਜੇ।
ਜੀਤੋ ਬੀਬੀ, ਇਸ ਪਿੰਡ ਦੇ ਰਹਿਣ ਵਾਲੀ ਹਾਂ। ਨਰੇਗਾ ਦੀ ਅਸੀਂ ਮੰਗ ਕਰਦੇ ਹਾਂ, ਸਾਨੂੰ ਦਿੱਤੀ ਜਾਵੇ।
ਅਸੀਂ ਪੰਚਾਇਤ ਮੈਂਬਰ ਆ, ਬੀਬੀ ਸ਼ੀਲੋ ਬਾਈ, ਪਿੰਡ ਜੱਲੋਕਾਂ ਦੇ ਮੰਦੋਟ ਠਾੜ ਦੇ ਰਹਿਣ ਵਾਲੇ ਆ। ਇਸ ਪਿੰਡ ਨੂੰ 20 ਸਾਲ ਹੋ ਗਏ ਨੇ ਨਰੇਗਾ ਦੇ ਗਰੀਬਾਂ ਦੇ ਕਾਰਡ ਬਣ ਰਹੇ ਨੇ, ਉਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ। ਜਿਹੜੀ ਵੀ ਪਾਰਟੀ ਆਉਂਦੀ ਏ, ਆਪਦਾ ਹੱਲ ਕੱਢਦੀ ਏ, ਵੋਟਾਂ ਵੀ ਲੈ ਲੈਂਦੇ ਨੇ। ਸਾਰੇ ਮਜਬੂਰਾਂ ਨੂੰ ਮਜਬੂਰ ਕਰਤੇ, ਸਾਨੂੰ ਕੋਈ ਹੱਲ ਨਹੀਂ ਇੱਥੇ ਮਿਲਾ। 2 ਕਿਲੋਮੀਟਰ ਤੋਂ ਅਸੀਂ ਬੈਠੇ ਆ ਬਾਰਡਰ ਤੋਂ, ਸਾਡੀ ਧੱਕੇ ਨਾਲ ਕਮੇਟੀ ਬਣਾ ਚੁੱਕੇ ਨੇ। ਇਸ ਕਮੇਟੀ ਨੂੰ ਭੰਗ ਕੀਤਾ ਜਾਵੇ, ਜੋ ਗਰੀਬਾਂ ਨੂੰ ਕੰਮ ਮਿਲਣਾ ਚਾਹੀਦਾ ਹੈ। ਅਸੀਂ ਇਹੋ ਮੰਗ ਕਰਨੇ ਆ, ਮਜਬੂਰ ਆ ਬਾਰਡਰ ਤੇ ਰਹਿਣ ਵਾਲੇ, ਸਰਕਾਰ ਸਾਡੀ ਕੋਈ ਬਾਤ ਨਹੀਂ ਸੁਣਾਈ ਦੇ ਸਕੀ। ਅਸਲੋਂ ਗਰੀਬ ਆ, ਬਿਲਕੁਲ ਗਰੀਬ ਆ। ਇਹਦਾ ਹੱਲ ਤੁਸੀਂ ਕੱਢਣਾ ਨੇ ਗਰੀਬਾਂ ਦਾ। ਆਹ ਤੇ ਵੇਖੋ ਕੀ ਹਾਲ ਹੈ ਸਾਡੇ ਗਰੀਬਾਂ ਦਾ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ 20 ਸਾਲ ਹੋ ਗਏ ਨੇ ਜੋਬ ਕਾਰਡ ਨਰੇਗਾ ਦੇ ਬਣਿਆ ਨੂੰ, ਪਰ ਅਜੇ ਤੱਕ ਕਿਸੇ ਨੂੰ ਕੰਮ ਨਹੀਂ ਮਿਲਿਆ। ਇਸ ਕਰਕੇ ਸਾਡੀ ਨਗਰ ਪੰਚਾਇਤ ਭੰਗ ਕੀਤੀ ਜਾਵੇ ਔਰ ਪਿੰਡ ਦੀ ਹਾਲਤ ਵੇਖੀ ਜਾਵੇ। ਗੋਡੇ ਗੋਡੇ ਪਾਣੀ ਚਾਰ ਚੁਫੇਰੇ ਪਿੰਡ ਦੇ ਖੜਾ ਹੈ। ਅਸੀਂ 20 ਵਾਰ ਕਮੇਟੀ ਦਫ਼ਤਰ ਜਾ ਚੁੱਕੇ ਹਾਂ, ਪਰ ਕਿਸੇ ਅਜੇ ਤੱਕ ਗੱਲ ਨਹੀਂ ਸੁਣੀ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਮਹਿੰਦਰ ਕੌਰ ਹੈ ਤੇ ਆਪਣਾ ਪਿੰਡ ਜੱਲੋ ਕਿਆਂ ਤੇ ਆਪਣਾ ਕੰਮ ਦਿੱਤਾ ਜਾਏ ਨਰੇਗਾ ਵਾਲਾ। ਤੇ ਆਪਣੇ ਵੀ ਕੋਈ ਨਹੀਂ, 20 ਸਾਲ ਹੋ ਗਏ ਨੇ ਵੀ ਕੰਮ ਨਹੀਂ ਚੱਲਿਆ ਤੇ ਪਿੰਡ ਗਰੀਬੀ 'ਚ ਲਿਖਿਆ ਜਾ ਵੀ ਕੋਈ ਸਾਡਾ ਹੱਲ ਨਹੀਂ ਹੋਇਆ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਜੱਲੋਕੇ ਆ। ਤੇ ਸਾਡੇ ਜੌਬ ਕਾਰਡ ਬਣਿਆ ਹੋਇਆ 2005 ਦੇ ਜੀ, ਤੇ 15-20 ਸਾਲ ਹੋ ਗਏ ਨੇ ਤੇ ਕੋਈ ਕੰਮ ਨਹੀਂ ਮਿਲਿਆ। ਤੇ ਧੱਕੇ ਨਾਲ ਪੰਚਾਇਤ ਬਣਾ ਤੀ ਨੇ ਨਗਰ ਮਮਦੋਟ ਦੇ ਵਿੱਚ ਜੀ। ਤੇ ਪਿਛੜਿਆ ਇਲਾਕਾ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਜੈ ਭਾਰਤ। ਮੇਰਾ ਨਾਮ ਸੁਖਵੀਰ ਕੌਰ ਹੈ। ਮੈਂ ਵਾਸੀ ਪਿੰਡ ਜੱਲੋਕੇ ਤੋਂ ਹਾਂ। ਸਾਡਾ ਜੋ ਕਿ ਧੱਕੇ ਨਾਲ ਨਾਮ ਨਗਰ ਪੰਚਾਇਤ 'ਚ ਪਾਇਆ ਗਿਆ ਹੈ। ਜਾਂ ਤਾਂ ਸਾਨੂੰ ਨਰੇਗਾ ਵਾਲਾ ਕੰਮ ਦਿੱਤਾ ਜਾਵੇ, ਨਹੀਂ ਤਾਂ ਸਾਡਾ ਨਗਰ ਪੰਚਾਇਤ 'ਚੋਂ ਨਾਮ ਕੱਢਿਆ ਜਾਵੇ ਤੇ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ। ਸਤਿ ਸ਼੍ਰੀ ਅਕਾਲ। ਸਰਕਾਰ ਨੇ ਅਥਾਰਟੀ ਲੈਟਰ ਦਿੱਤਾ ਹੋਇਆ ਹੈ, ਬਣਾਇਆ ਹੋਇਆ ਹੈ ਸਾਡੇ ਲਈ, ਤੇ ਜੋ ਕਿ ਹੁਣ ਮੈਂ ਪੜ੍ਹ ਕੇ ਸੁਣਾਵਾਂਗੀ। ਰਾਸ਼ਟਰੀ ਪੇਂਡੂ ਰੋਜ਼ਗਾਰ ਗਾਰੰਟੀ ਯੋਜਨਾ। ਇਸ ਸਕੀਮ ਦਾ ਮੁੱਖ ਮੰਤਵ ਪਿੰਡ ਵਿੱਚ ਰਹਿੰਦੇ 18 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਜੋ ਪਿੰਡ ਦੇ ਪੱਕੇ ਵਸਨੀਕ ਹੋਣ ਅਤੇ ਸਰੀਰਕ ਮਜ਼ਦੂਰੀ ਕਰਨਾ ਚਾਹੁੰਦੇ ਹਨ ਤੇ ਪਰਿਵਾਰ ਨੂੰ ਇੱਕ ਸਾਲ ਵਿੱਚ ਘੱਟੋ ਘੱਟ 100 ਦਿਨ ਰੋਜ਼ਗਾਰ ਦੇਣਾ। ਜਿਹੜੇ ਕੰਮ ਸਕੀਮ ਅਧੀਨ ਪ੍ਰਵਾਨ ਕੀਤੇ ਗਏ ਹਨ, ਉਹ ਵੀ ਕੰਮ ਕਰਵਾਏ ਜਾਣ। ਰੋਜ਼ਗਾਰ ਦੀ ਮੰਗ ਲਈ ਚਾਹਵਾਨ ਵਿਅਕਤੀ ਆਪਣੀ ਅਰਜ਼ੀ ਸੰਬੰਧਿਤ ਸਰਪੰਚ, ਪੰਚਾਇਤ PS, BD, BPO ਨੂੰ ਦੇਣ। ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਉਜਰਤ ਦੀ ਅਦਾਇਗੀ ਕੀਤੀ ਜਾਵੇਗੀ। ਇਸ ਰੋਜ਼ਗਾਰ ਕਾਰਡ ਦੇ ਗੁੰਮ ਹੋਣ ਦੀ ਸੂਰਤ ਵਿੱਚ ਜੋ ਕਿਸੇ ਸ਼ਿਕਾਇਤ ਦੇ ਸਿਲਸਿਲੇ ਬਾਰੇ ਸੰਬੰਧਿਤ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਜਾਂ ਪ੍ਰੋਗਰਾਮ ਅਫਸਰ ਨੂੰ ਸੂਚਿਤ ਕੀਤਾ ਜਾਵੇ। ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਵਿੰਦਰ ਸਿੰਘ, ਮੈਂ ਪਿੰਡ ਜੱਲੋਕਾ ਦਾ ਰਹਿਣ ਵਾਲਾ ਹਾਂ। 2005 ਤੋਂ ਜੋ ਕਾਰਡ ਬਣੇ ਸੀ ਨਰੇਗਾ ਵਾਲੇ, ਅੱਜ 2024 ਹੋ ਗਿਆ, 20 ਸਾਲ ਹੋ ਗਏ ਤਕਰੀਬਨ, ਜੋ ਕਿ ਪਿੰਡ ਦੀ ਆਬਾਦੀ ਮਮਦੋਟ ਬਲਾਕ ਜੱਲੋਕੇ, ਸੇਠਾਂ ਵਾਲਾ, ਜਿੰਨੇ ਵੀ ਬਾਰਡਰ ਏਰੀਆ ਦੇ ਪਿੰਡ ਨੇ, ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ, ਨਾ ਕੋਈ ਕੰਮ ਮਿਲ ਰਿਹਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਗਰੀਬੀ ਰੇਖਾ 'ਤੇ ਸਾਡੇ ਇਲਾਕੇ ਦੇ ਪਿੰਡ ਦੇ ਮਜ਼ਦੂਰ ਕਿਸਾਨ ਲੋਕ ਨੇ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਜੇਕਰ ਸਾਡੀ ਸਰਕਾਰ ਇਹ ਮੰਗਾਂ ਸਾਡੀਆਂ ਨਹੀਂ ਸੁਣਦੀ, ਅਸੀਂ ਆਉਣ ਵਾਲੇ ਸਮੇਂ 'ਚ ਇਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਕਰਾਂਗੇ ਅਤੇ ਅੱਗੇ ਵਧਾਂਗੇ ਅਤੇ ਅਸੀਂ ਉਤਰਾਂਗੇ, ਸੜਕ 'ਤੇ ਵੀ ਉਤਰਾਂਗੇ। ਸਰਕਾਰ ਦੇ ਜੋ ਵੀ ਸਾਡਾ ਬਣਦਾ, ਅਸੀਂ ਹੱਕ ਲਈ ਲੜਾਂਗੇ ਅਤੇ ਲੜਦੇ ਰਵਾਂਗੇ। ਜੈ ਭਾਰਤ, ਜੈ ਭੀਮ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਆ, ਹਨਾ? ਜਿਹੜੇ ਬੱਚੇ ਪੜ੍ਹੇ ਲਿਖੇ ਆ ਉਹਨਾਂ ਨੂੰ ਪਤਾ ਹੈ, ਜਿਹੜੇ ਗਰੀਬੀ ਦੇ ਲਤਾੜੇ ਹੋਏ ਲੋਕ ਅਨਪੜ੍ਹਤਾ 'ਚ, ਉਹਨਾਂ ਨੂੰ ਨਹੀਂ ਪਤਾ।
ਅਧਿਕਾਰ, ਰੁਜ਼ਗਾਰ ਆਪਾਂ ਨੂੰ।
ਜੈ ਭੀਮ ਉਹਨਾਂ ਦਾ ਨਾਅਰਾ ਹੈ ਜਿਨ੍ਹਾਂ ਨੇ 25 ਸਾਲ ਸੰਘਰਸ਼ ਕਰਕੇ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਆਪਣਾ ਘਰ ਦਾ ਜਿਹੜਾ ਘਰ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। ਤਾਂ ਉਹਨਾਂ ਨੇ ਸੰਵਿਧਾਨ ਬਣਾਇਆ ਸੰਘਰਸ਼ ਕਰਨ ਤੋਂ ਬਾਅਦ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਔਰਤਾਂ ਨੂੰ ਬਹੁਤ ਵੱਡਾ ਕਾਨੂੰਨ 'ਚ ਬਦਲਾਅ ਲਿਆਂਦਾ। ਉਸ ਤੋਂ ਪਹਿਲਾਂ ਜਿਹੜਾ ਮਨੂਵਾਦੀਆਂ ਦਾ ਸੰਵਿਧਾਨ ਸੀ, ਉਹਦੇ 'ਚ ਔਰਤ ਦਾ ਬਹੁਤ ਬੁਰਾ ਲੇਖਾ ਸੀਗਾ। ਜਦੋਂ ਬੰਦੇ ਦੀ ਮੌਤ ਹੋ ਜਾਂਦੀ ਸੀ ਤੇ ਔਰਤ ਨੂੰ ਜਿੰਦਾ ਹੀ ਲੱਕੜਾਂ ਤੇ ਪਾ ਕੇ ਸਾੜਿਆ ਜਾਂਦਾ ਸੀਗਾ। ਉਸ ਤੋਂ ਪਹਿਲਾਂ ਔਰਤ ਨੂੰ ਕਿਹਾ ਗਿਆ ਕਿ ਪੈਰ ਦੀ ਜੁੱਤੀ ਇਹਨੂੰ ਪਾਓ, ਪਾਓ, ਨਹੀਂ ਪਾਓ ਤੇ ਜਦੋਂ ਮਰਜ਼ੀ ਘਰੋਂ ਕੱਢ ਦਿਓ, ਜਦੋਂ ਮਰਜ਼ੀ ਖਿੱਚ ਕੇ ਘਰੋਂ ਲਾਇਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਵਿੱਚ ਔਰਤ ਨੂੰ ਸਭ ਤੋਂ ਵੱਡਾ ਜਿਹੜਾ ਦਿੱਤਾ ਗਿਆ, ਮਾਣ ਦਿੱਤਾ ਗਿਆ। ਸੰਵਿਧਾਨ 'ਚ ਲਿਖਿਆ, ਜਿਹੜੀ ਔਰਤ ਘਰ 'ਚ ਸ਼ਾਦੀਸ਼ੁਦਾ ਹੋ ਕੇ ਆ ਗਈ, ਉਹ ਬਰਾਬਰ ਦੀ ਘਰ ਦੀ ਔਰ ਬੱਚਿਆਂ ਦੀ ਹੱਕਦਾਰ ਆ, ਪ੍ਰਾਪਰਟੀ ਦੀ ਹੱਕਦਾਰ।
ਇਸ ਤੋਂ ਇਲਾਵਾ ਪੜ੍ਹਨ ਦੀ, ਨੌਕਰੀਆਂ 'ਚ ਜਾਣ ਦੀ ਤੇ ਰਾਜਨੀਤਿਕ ਲੋਕਾਂ 'ਚ ਹਿੱਸਾ ਲੈਣ ਦਾ ਔਰਤ ਨੂੰ ਬਰਾਬਰ ਦਾ ਅਧਿਕਾਰ ਲੈ ਕੇ ਦਿੱਤਾ, ਜਿਹਦੀ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਲੇਡੀਜ਼ ਹੋ ਕੇ ਬਣ ਕੇ ਗਈ ਸੀ ਪੂਰੇ ਭਾਰਤ ਦੀ। ਤਾਂ ਇਸ ਲਈ ਉਹਨਾਂ ਨੇ ਬਹੁਤ ਸਾਡੇ ਲਈ ਕੁਛ ਕੀਤਾ ਸੰਘਰਸ਼ ਕਰਨ ਤੋਂ ਬਾਅਦ 'ਚ। ਤਾਂ ਉਹਨਾਂ ਦਾ ਨਾਅਰਾ ਜਿਹੜਾ ਹੈਗਾ, ਉਹ ਜਦੋਂ ਢਿੱਲਾ ਜਿਹਾ ਹੁੰਦਾ, ਉਦੋਂ ਬੜਾ ਦੁੱਖ ਹੁੰਦਾ। ਸਾਰੇ ਅਸੀਂ ਬੋਲਦੇ ਹਾਂ, ਕੋਈ ਰਾਧਾ ਸੁਆਮੀ ਬੋਲਦੇ ਹਾਂ, ਕੋਈ ਵਾਹਿਗੁਰੂ ਜੀ ਕੀ ਖਾਲਸਾ ਕੋਈ ਬੋਲਦੇ ਹਾਂ, ਕੋਈ ਜੈ ਮਸੀਹ ਦੀ ਬੋਲਦੇ ਹਾਂ, ਲੇਕਿਨ ਇਹਨਾਂ ਤੋਂ ਠੀਕ ਆ ਬੋਲਣ ਦਾ ਸਾਨੂੰ ਕੋਈ ਇਤਰਾਜ਼ ਨਹੀਂ। ਇਹਨਾਂ ਤੋਂ ਇੱਕ ਆਸ ਹੁੰਦੀ ਹੈ ਕਿ ਇਹਨਾਂ ਨੂੰ ਸ਼ਰਧਾ ਨਾਲ ਮੰਨਾਂਗੇ ਤੇ ਕੁਛ ਮਿਲੇਗਾ। ਲੇਕਿਨ ਜਿਨ੍ਹਾਂ ਨੇ 1952 ਚ ਵੀ ਤੁਹਾਨੂੰ ਕੁਛ ਲਿਖ ਕੇ ਦੇ ਦਿੱਤਾ, ਉਹਨਾਂ ਦਾ ਨਾਅਰਾ ਤਾਂ ਬਣਨਾ ਚਾਹੀਦਾ ਕਿ। ਇਸ ਲਈ ਮੈਂ ਬੇਨਤੀ ਕਰਦਾ ਕਿ ਉਹ ਨਾਅਰਾ ਆਪਾਂ ਉੱਚੀ ਬੋਲਣਾ ਹੈ। ਜੈ ਭੀਮ, ਜੈ ਭੀਮ, ਹੁਣ ਮੈਂ ਗੱਲ ਕਰਾਂਗਾ ਕਿ ਅੱਜ ਦੀ ਜਿਹੜੀ ਇੱਥੋਂ ਦੀ ਮੀਟਿੰਗ ਆ ਸਾਡੀ ਮਨਰੇਗਾ ਮਜ਼ਦੂਰਾਂ ਦੀ, ਕੀ ਨਾਮ ਦੱਸਿਆ ਸੀ ਪਿੰਡ ਦਾ?
ਜੈ ਭਾਰਤ। ਜੈ ਭਾਰਤ।
ਜੱਲੋਕੇ ਹਠਾੜ ਨਗਰ ਪੰਚਾਇਤ ਜਿਹੜਾ ਹੈਗਾ ਹੈ, ਉਹ ਧੱਕੇ ਨਾਲ ਮਮਦੋਟ ਕਸਬਾ ਜਿਹੜਾ ਹੈ ਕਿ ਲੈ ਕੇ ਆ ਗਿਆ। ਮਮਦੋਟ ਤੋਂ 5 ਕਿਲੋਮੀਟਰ ਦੂਰੀ ਤੋਂ ਜਿਹੜਾ ਹੈਗਾ ਕਿ ਉਹ ਸਾਡੇ ਗਰੀਬ ਪਰਿਵਾਰਾਂ ਨੂੰ ਨਗਰ ਪਾਲਿਕਾ 'ਚ ਖਿੱਚ ਕੇ ਜ਼ਬਰਦਸਤੀ ਲੈ ਗਏ ਆ। ਉਹ ਕਿਉਂ ਲੈ ਗਏ ਆ? ਕਿ ਜਿਹੜੇ ਮੁੱਠੀ ਭਰ ਸਰਮਾਏਦਾਰ ਆ, ਜਿਹੜੇ ਸਰਕਾਰ ਦੇ ਵਿੱਚ ਪਾਵਰ 'ਚ ਸੱਤਾ 'ਚ ਰਹਿੰਦੇ ਆ, ਉਹਨਾਂ ਦੀਆਂ ਜਿਹੜੀਆਂ ਇਹ ਨੀਤੀਆਂ ਸੀਗੀਆਂ ਕਿ ਇਸ ਏਰੀਏ ਨੂੰ ਨਗਰ ਪਾਲਿਕਾ 'ਚ ਲਿਆਉਣ ਦਾ ਕਾਰਨ ਕੀ ਆ ਕਿ ਸਾਡੀ ਜਦੋਂ ਨਗਰ ਪਾਲਿਕਾ ਆ ਜਾਏਗੀ, ਸਾਡੀ ਜ਼ਮੀਨ ਮਹਿੰਗੀ ਹੋ ਜਾਏਗੀ, ਸਾਡੀ ਪਲਾਟ ਮਹਿੰਗੇ ਹੋ ਜਾਣ, ਸਾਡੀ ਕੋਠੀ ਮਹਿੰਗੀ ਹੋ ਜਾਏ, ਸਾਡੀ ਪ੍ਰੋਪਰਟੀ ਜਿਹੜੀ ਹੈਗੀ ਆ ਉਹ ਮਹਿੰਗੀ ਹੋ ਜਾਏ। ਲੇਕਿਨ ਜਿਹੜੀ ਨਗਰ ਪਾਲਿਕਾ ਦੇ ਵਿੱਚ ਆ ਕੇ ਸਾਡਾ ਮਨਰੇਗਾ ਦਾ ਬਣਿਆ ਹੋਇਆ ਕਾਨੂੰਨ ਇਹਨਾਂ ਨੇ ਖੋਹ ਲਿਆ, ਇਹ ਸਾਡੇ ਗਰੀਬ ਲੋਕਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਆ, ਸਾਡੇ ਪੇਟ ਤੇ ਲੱਤ ਮਾਰਨ ਵਾਲੀ ਗੱਲ ਆ, ਸਾਡਾ ਪੇਟ ਧੋਤਾ ਗਿਆ। ਇਸ ਦੇ ਸਬੰਧ 'ਚ ਅਸੀਂ ਅੱਜ ਇਸ ਪਿੰਡ ਦੇ ਵਿੱਚ ਜਿੰਨੇ ਮਜ਼ਦੂਰ ਇਕੱਠੇ ਹੋਏ ਆ, ਉਹਨਾਂ ਦੇ ਮੇਨ ਆਗੂ ਸਾਡੀ ਧੀ ਰਾਣੀ, ਕੀ ਨਾਮ ਹੈ?
ਸੁਖਵੀਰ ਕੌਰ।
ਸੁਖਵੀਰ ਕੌਰ ਆ। ਔਰ ਮੇਰੀ ਬੇਨਤੀ ਆ ਕਿ ਇੱਕ ਲਿਸਟ ਬਣਾਉਣੀ ਆ, ਇਹਦਾ ਫੋਟੋ ਕਾਪੀ, ਜੌਬ ਕਾਰਡ ਜਿਹਦਾ ਬਣਿਆ ਹੋਇਆ, ਨਾਲ ਇਹਦਾ ਆਧਾਰ ਕਾਰਡ, ਨਾਲ ਇਹਦਾ ਬੈਂਕ ਖਾਤਾ, ਜਿਹਦਾ ਨਹੀਂ ਵੀ ਜੌਬ ਕਾਰਡ ਬਣਿਆ ਉਹਦਾ ਵੀ ਬੈਂਕ ਖਾਤਾ, ਆਧਾਰ ਕਾਰਡ ਦੀ ਫੋਟੋ ਕਾਪੀ ਸੈੱਟ ਦੇਣਾ। ਹੁਣ ਮੈਂ ਦੱਸਾਂਗਾ ਕਿ ਸਾਡਾ ਮਨਰੇਗਾ ਸ਼ੁਰੂ ਕਿੱਥੋਂ ਹੋਇਆ। ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 1952 ਚ ਲਿਖਿਆ ਸੀ, ਉਹਦੇ ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। 1952 ਦਾ ਕਾਨੂੰਨ ਬਣਿਆ, 2005 ਚ ਸਰਕਾਰ ਨੇ ਸੋਧ ਕੀਤਾ, ਜਿਹਦੇ ਚ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ ਹੋਇਆ। ਇਹਦੀ ਬੈਕ ਸਾਈਡ ਤੇ ਲਿਖਿਆ ਹਰ ਘਰ ਹਰ ਸਾਲ ਔਰ 100 ਦਿਨ ਦਾ ਰੁਜ਼ਗਾਰ ਗਰੰਟੀ ਨਾਲ ਦੇਣਾ ਸਰਕਾਰ ਨੇ ਬਣਾਇਆ।
ਔਰ ਜੇ ਇਹ ਸਹੀ ਤਰੀਕੇ ਨਾਲ ਸਰਕਾਰਾਂ ਲਾਗੂ ਕਰਵਾ ਦਿੰਦੀਆਂ, ਸਰਕਾਰ ਨੇ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਲਾਈ ਸੀਗੀ ਕਿ ਜਿਹੜੇ ਹੱਥ ਜੋੜ ਕੇ ਨੀਵੇਂ ਹੋ ਕੇ ਵੋਟ ਮੰਗਣ ਆਉਂਦੇ ਆ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਪਬਲਿਕ ਉੱਚੀ ਹੁੰਦੀ ਆ, ਲੇਕਿਨ ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਜਦੋਂ ਨੀਵੇਂ ਹੋ ਕੇ ਆਉਂਦੇ, ਹੱਥ ਜੋੜਦੇ ਆ, ਪਬਲਿਕ ਉਹਨਾਂ ਨੂੰ ਦਇਆ ਕਰਕੇ ਵੋਟ ਪਾ ਕੇ ਚੁਣਦੀ ਆ। ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਦਾ ਇਨਸਾਫ ਲਾਗੂ ਕਰਨਾ ਔਰ ਚੰਗੇ ਚੰਗੇ ਬੱਚਿਆਂ ਦੇ ਹੱਕ ਵਿੱਚ ਮਤੇ ਪਾਸ ਕਰਕੇ ਦੇਣੇ। ਇਹ ਉਹਨਾਂ ਦੀ ਕਾਨੂੰਨਨ ਲੈਵਲ ਤੇ ਜ਼ਿੰਮੇਵਾਰੀ ਬਣਦੀ ਆ। ਲੇਕਿਨ ਉਹਨਾਂ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲੀ, ਉਹਦਾ ਉਲਟਾ ਸਿਸਟਮ ਬਣਾਇਆ ਕਿ ਜਦੋਂ ਪਬਲਿਕ ਤੋਂ ਵੋਟ ਲੈ ਲੈਂਦੇ ਆ ਔਰ ਇਹ ਵੋਟ ਲੈਣ ਤੋਂ ਬਾਅਦ 'ਚ ਪਬਲਿਕ ਦੀ ਗੱਲ ਨਹੀਂ ਸੁਣਦੇ, ਉਲਟਾ ਪਬਲਿਕ ਨੂੰ ਲੁੱਟਣਾ ਤੇ ਕੁੱਟਣਾ, ਡਰਾਉਣਾ ਤੇ ਧਮਕਾਉਣ ਵਾਲੀ ਗੱਲ ਕਰਦੇ ਆ। ਸਾਡੇ ਬਜ਼ੁਰਗਾਂ ਨੂੰ ਇਹ 76 ਸਾਲ ਤੋਂ ਕਿਸ ਤਰੀਕੇ ਨਾਲ ਵੋਟ ਲੈਂਦੇ ਰਹੇ ਆ। ਹਰ ਸਾਲ ਜਦੋਂ 5 ਸਾਲਾਂ ਬਾਅਦ ਵੋਟ ਲੈਣ ਲਈ ਆਉਂਦੇ ਆ, 6 ਕੁ ਮਹੀਨੇ ਜਦੋਂ ਤਿਆਰੀ ਕਰਦੇ ਆ, ਸਾਡੇ ਬਜ਼ੁਰਗਾਂ 'ਚ ਆਉਂਦੇ ਆ, ਕਿਸੇ ਨੂੰ ਮਾਸੜ ਕਹਿੰਦੇ ਆ, ਕਿਸੇ ਨੂੰ ਤਾਇਆ ਕਹਿੰਦੇ, ਕਿਸੇ ਨੂੰ ਫੁੱਫੜ ਕਹਿੰਦੇ, ਕਿਸੇ ਨੂੰ ਚਾਚਾ ਕਹਿੰਦੇ ਆ, ਕਿਸੇ ਨੂੰ ਪ੍ਰਾਹੁਣਾ ਕਹਿੰਦੇ ਆ। ਮਿੱਠੇ ਹੋ ਕੇ ਵੋਟ ਲੈ ਲੈਂਦੇ ਆ। ਜਦੋਂ ਵੋਟ ਲੈ ਲੈਂਦੇ ਆ ਤਾਂ ਉਸ ਤੋਂ ਬਾਅਦ ਫਿਰ ਉਹ ਹਾਲਾਤ 5 ਸਾਲਾਂ 4 ਸਾਲ 6 ਮਹੀਨਿਆਂ ਬਾਅਦ ਸਾਡੇ ਲੋਕਾਂ 'ਚ ਫੇਰ ਆਉਂਦੇ ਨੇ। ਤੁਸੀਂ ਧਿਆਨ ਨਹੀਂ ਕੀਤਾ, ਅੱਗੇ ਤੋਂ ਧਿਆਨ ਰੱਖਿਓ। ਜਦੋਂ ਇਲੈਕਸ਼ਨ ਦੀ ਤਿਆਰੀ ਹੁੰਦੀ ਆ, ਉਦੋਂ ਸਫਾਈ ਕਰਦੇ ਨੇ ਸਾਡੇ ਲੋਕ ਅਤੇ ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਇਕੱਠ ਕਰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਨੇ ਜਿਵੇਂ ਬਾਂਦਰ ਨੱਚਦਾ ਸਾਡੇ ਲੋਕ, ਲੜਾਈ 'ਚ ਅੱਗੇ ਹੁੰਦੇ ਨੇ ਸਾਡੇ ਲੋਕ ਅਤੇ ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਤਾਂ ਵੋਟਾਂ ਪਾਉਂਦੇ ਆ ਸਾਡੇ ਲੋਕ। ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਸਰਟੀਫਿਕੇਟ ਮਿਲਦਾ, ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਗੱਡੀਆਂ ਅਤੇ ਕੋਠੀਆਂ ਮਿਲਦੀਆਂ, ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਖਰਚੇ ਮਿਲਦੇ ਆ, ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ 1.5, 1.75 ਲੱਖ ਰੁਪਈਆ ਤਨਖਾਹ ਮਿਲਦੀ ਆ। ਉਹ ਤਨਖਾਹ ਵੀ ਸਾਡੇ ਲੋਕ ਹੀ ਦਿੰਦੇ ਨੇ। ਜਦੋਂ ਤੁਸੀਂ ਘਰ ਸੌਦਾ ਲਿਆਉਂਦੇ ਹੋ, ਐਡਵਾਂਸ ਸਰਕਾਰ ਤੁਹਾਡੇ ਤੋਂ ਟੈਕਸ ਕੱਟ ਲੈਂਦੀ ਆ। ਮਸ਼ੀਨਰੀ ਲਿਆਉਂਦੇ ਹੋ, ਟੈਕਸ ਕੱਟ ਲੈਂਦੀ ਆ। ਪੈਟਰੋਲ ਪਾਉਂਦੇ ਹੋ, ਟੈਕਸ ਕੱਟ ਲੈਂਦੀ ਆ। ਹਰ ਇੱਕ ਚੀਜ਼ 'ਤੇ ਟੈਕਸ ਜਾਂਦਾ, ਉਹ ਖਜ਼ਾਨੇ 'ਚ ਜਾਂਦਾ। ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਆ। ਜਿਹੜੇ ਚੁਣੇ ਹੋਏ ਆ, ਉਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ ਤੇ ਤੁਹਾਡੇ ਕੰਮ ਕਰਨ ਦੀ ਉਹਨਾਂ ਨੂੰ ਚੋਣ ਕੀਤੀ ਹੁੰਦੀ। ਜਿਹੜੇ ਆਹ ਜੌਬ ਕਾਰਡ ਬਣਿਆ, ਇਹ ਜੌਬ ਕਾਰਡ ਮਾਲਕ ਆ, ਐਸ ਮਾਲਕ ਨੂੰ ਜਿਹਨੇ ਕੰਮ ਦੇਣਾ, ਜਿਹਨੇ ਕੰਮ ਕਰਨ ਦੇ ਪੈਸੇ ਲੈ ਕੇ ਦੇਣੇ ਆ, ਉਹ ਦਫ਼ਤਰਾਂ 'ਚ ਮੁਲਾਜ਼ਮ ਨੇ, ਉਹ ਪਬਲਿਕ ਦੇ ਨੌਕਰ ਨੇ। ਉਹ ਵੀ ਤੁਹਾਡੇ ਟੈਕਸ ਤੋਂ ਜਿਹੜੀ ਹੈ ਤੁਹਾਡੀ ਜੇਬ 'ਚੋਂ ਤਨਖਾਹ ਜਾਂਦੀ ਆ, ਉਹ ਵੀ ਇਹ ਤਨਖਾਹ ਲੈਂਦੇ।
ਲੇਕਿਨ ਹੋਇਆ ਕੀ ਕਿ ਜਿਨ੍ਹਾਂ ਨੂੰ ਚੁਣਿਆ ਸਿਆਸੀ ਲੋਕ ਤੇ ਜਿਨ੍ਹਾਂ ਨੇ ਦਫ਼ਤਰਾਂ ਵਿੱਚ ਸਾਡੇ ਨਾਮ ਤੇ ਕੰਮ ਕਰਨ ਤੇ ਸਾਡੇ ਮੁਲਾਜ਼ਮਾਂ ਨੇ ਕਰੋੜਾਂ ਰੁਪਈਆਂ ਦਾ ਖਰਚਾ ਸਰਕਾਰ ਤੋਂ ਲੈਣਾ, ਤਾਂ ਉਹ ਆਪਸ ਵਿੱਚ ਮਿਲ ਗਏ, ਲੇਕਿਨ ਮਨਰੇਗਾ ਕਿਸੇ ਨੇ ਚਾਲੂ ਨਹੀਂ ਕੀਤੀ, ਚਾਲੂ ਨਹੀਂ ਕੀਤੀ। ਅੱਜ ਨਗਰ ਪਾਲਿਕਾ ਦੀ ਹਦੂਦ ਵਿੱਚ ਅਸੀਂ ਮੀਟਿੰਗ ਕਰਦੇ ਹਾਂ ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਚਾਹੇ ਤਾਂ ਸਾਡਾ ਜਿਹੜਾ 2005 ਦਾ ਕਾਨੂੰਨ ਬਣਿਆ, ਸੈਂਟਰ ਸਰਕਾਰ ਨੇ ਬਣਾਇਆ, ਪੰਜਾਬ ਸਰਕਾਰ ਦੀ ਪਾਲਿਸੀ ਸੀ ਕਿ ਜਿੱਥੇ 12,000 ਵੋਟ ਜ਼ਿਆਦਾ ਹੁੰਦੀ ਆ, ਉੱਥੇ ਨਗਰ ਪਾਲਿਕਾ ਬਣ ਸਕਦੀ ਆ, ਕਿ ਜੇਕਰ ਲੋਕ ਸਹਿਮਤੀ ਦੇਣ ਤਾਂ, ਪਬਲਿਕ ਦੀ ਸਹਿਮਤੀ ਨਾਲ। ਜੇਕਰ ਪਬਲਿਕ ਦੀ ਸਹਿਮਤੀ ਨਹੀਂ ਹੈਗੀ ਤੇ ਨਹੀਂ ਬਣ ਸਕਦੀ। ਇਸ ਲਈ ਪਹਿਲੀ ਗੱਲ ਆ ਕਿ ਸਾਡੀ ਸਹਿਮਤੀ ਨਹੀਂ ਲਈ ਗਈ, ਇਹ ਜਿਹੜਾ ਨਗਰ ਪਾਲਿਕਾ ਭੰਗ ਕੀਤਾ ਜਾਵੇ। ਜੇਕਰ ਭੰਗ ਨਹੀਂ ਕਰਨਾ ਤੇ ਸਾਨੂੰ ਆਹ ਮਨਰੇਗਾ ਤੇ ਜਿਹੜੀਆਂ ਪੇਂਡੂ ਸਹੂਲਤਾਂ ਹੈਗੀਆਂ, ਇਹ ਲਾਗੂ ਕੀਤੀਆਂ ਜਾਣ, ਇਹ ਸਾਡੀ ਮੰਗ ਆ। ਨਹੀਂ ਤਾਂ ਸਰਕਾਰ ਨੇ ਇਹ ਪੇਂਡੂ ਰੁਜ਼ਗਾਰ ਇੱਕ ਦਿਹਾਤੀ ਏਰੀਆ ਬਣਾਇਆ, ਸਾਡੇ ਤੋਂ ਐਮਐਲਏ ਦਿਹਾਤੀ ਵੋਟ ਲੈਣ ਆਉਂਦਾ, ਸਾਡਾ ਏਰੀਆ ਦਿਹਾਤੀ ਆ, ਕਾਨੂੰਨ ਸਾਡਾ ਦਿਹਾਤੀ ਆ, ਅਸੀਂ ਬਾਰਡਰ ਦੇ ਏਰੀਏ 'ਚ ਰਹਿੰਦੇ ਆ ਅਤੇ ਬਾਰਡਰ ਦੇ ਏਰੀਏ 'ਚ ਸਰਕਾਰ ਪਿਛੜਾ ਏਰੀਆ ਸਾਨੂੰ ਕਰਾਰ ਕਰਦੀ ਆ, ਪਿਛੜੇ ਏਰੀਏ ਦਾ ਸਾਨੂੰ ਇੱਕ ਸਰਟੀਫਿਕੇਟ ਵੀ ਕਲੀਅਰ ਕਰਕੇ ਦਿੰਦੀ ਆ ਕਿ ਇਹ ਏਰੀਆ ਪਿਛੜਿਆ, ਇਹਨਾਂ ਨੂੰ ਸਹੂਲਤਾਂ ਜ਼ਿਆਦੀਆਂ ਦੇਣੀਆਂ, ਬਣੀ ਹੋਈ ਸਹੂਲਤ ਸਾਡੇ ਤੇ ਲਾਗੂ ਕਰ ਦੇਣ ਤਾਂ ਸਾਡੀ ਕੋਈ ਇਹਨਾਂ ਨਾਲ ਲੜਾਈ ਨਹੀਂ ਹੈਗੀ। ਨਹੀਂ ਤਾਂ ਅਸੀਂ ਸਰਕਾਰ ਨੂੰ ਕਹਾਂਗੇ ਕਿ ਜੇ ਤਾਂ ਆਪਣੇ ਆਪ ਨਗਰ ਪਾਲਿਕਾ ਕਰ ਦੇਣ ਬੰਦ, ਨਹੀਂ ਤਾਂ ਸਾਡੇ ਨਾਲ ਵੋਟ ਪਵਾਉਣੀ ਆ, ਅਸੀਂ ਵੋਟ ਦੇ ਵਿੱਚ ਕਵਾਂਗੇ ਕਿ ਸਾਡੇ ਨਾਲ ਵੋਟ ਪਵਾ ਲਓ, ਸਾਡੀ ਸਹਿਮਤੀ ਨਹੀਂ ਹੈ। ਨਹੀਂ ਤਾਂ ਸਰਕਾਰ ਦੇ ਨਾਸਾਂ 'ਚ ਦਮ ਲਿਆਵਾਂਗੇ, ਅਸੀਂ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ। ਇਸ ਲਈ ਸਾਨੂੰ ਤਿੱਖਾ ਸੰਘਰਸ਼ ਨਾ ਕਰਨਾ ਪਵੇ ਤਾਂ ਸਾਡੀ ਸਰਕਾਰ ਕੋਲ ਇੱਕ ਹੀ ਮੰਗ ਆ ਕਿ ਆਹ ਸਾਡਾ ਨਰੇਗਾ ਹੈਗਾ, ਇਹ ਚਾਲੂ ਕੀਤਾ ਜਾਵੇ। ਅਤੇ ਥੋੜ੍ਹੇ ਦਿਨਾਂ ਤੇ ਅਸੀਂ ਪ੍ਰੋਗਰਾਮ ਕੀਤਾ ਸੀਗਾ ਤਾਂ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ ਔਰ ਮੁੱਖ ਮੰਤਰੀ ਨੂੰ ਲੈਟਰ ਲਿਖਿਆ, ਮੁੱਖ ਮੰਤਰੀ ਨੇ ਪੰਚਾਇਤ ਡਾਇਰੈਕਟਰ ਨੂੰ ਲਿਖਿਆ, ਪੰਚਾਇਤ ਡਾਇਰੈਕਟਰ ਨੇ ਲੈਟਰ ਕੱਢੀ ਹੋਈ ਆ ਕਿ ਸਾਡੇ ਨਾਲ ਬੈਠਣ ਦੀ ਗੱਲ ਕਰੋ। ਉਹ 23 ਤਰੀਕ ਨੂੰ 9ਵੇਂ ਮਹੀਨੇ ਦੇ ਨੂੰ ਆਪਾਂ ਗੱਲਬਾਤ ਕਰਦੇ ਹਾਂ, ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਮਿਲਿਆ ਜਾਏਗਾ, ਨਹੀਂ ਤਾਂ ਸਾਡੇ ਸਮਾਜਿਕ ਨਿਆਂ ਮੰਤਰੀ ਰਾਮਦਾਸ ਅਠਾਵਲੇ ਜੀ ਦਿੱਲੀ ਬੈਠੇ ਹੋਏ ਆ, ਉਹਨਾਂ ਦੇ ਕੋਲੋਂ ਵੀ ਇਹ ਗੱਲ ਪਾਸ ਕਰਾਵਾਂਗੇ। ਉਸ ਤੋਂ ਬਾਅਦ ਨਹੀਂ ਤਾਂ ਡੀਸੀ ਦਾ ਘਿਰਾਓ ਕਰਾਂਗੇ, ਭਾਵੇਂ ਸਾਨੂੰ ਟ੍ਰੇਨਾਂ ਰੋਕਣੀਆਂ ਪੈਣ, ਭਾਵੇਂ ਸਾਨੂੰ ਸੜਕਾਂ ਰੋਕਣੀਆਂ ਪੈਣ, ਭਾਵੇਂ ਐਮਐਲਏ ਦੀ ਕੋਠੀ ਰੋਕਣੀ ਪਵੇ, ਤਾਂ ਆਪਣਾ ਜਿਹੜਾ ਹੈਗਾ ਤਿੱਖਾ ਸੰਘਰਸ਼ ਹੋਏਗਾ। ਮਨਰੇਗਾ ਜਿਹੜੀ ਹੈਗੀ ਆ, ਮੇਰੀ ਭੈਣ ਬੋਲ ਕੇ ਗਈ ਆ ਕਿ ਪ੍ਰਭੂ ਕਿਰਪਾ ਕਰੇ ਸਾਡੀ ਨਰੇਗਾ ਚੱਲੇ। ਸਾਡੀ ਸਾਰਿਆਂ ਦੀ ਅਰਦਾਸ ਆ ਪਰਮਾਤਮਾ ਦੀ, ਸਾਡੀ ਨਰੇਗਾ ਚੱਲਣੀ ਚਾਹੀਦੀ, ਇਹ ਚੱਲ ਕੇ ਰਵੇਗੀ। ਇਸ ਲਈ ਮੇਰਾ ਤੁਹਾਡੇ ਨਾਲ ਵਾਅਦਾ ਕਿ ਜਿੰਨਾ ਚਿਰ ਨਰੇਗਾ ਨਹੀਂ ਚੱਲਦੀ, ਹਰ ਹਫਤੇ ਤੁਹਾਨੂੰ ਆ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਨਜ਼ਰ ਆਉਣਗੀਆਂ। ਆਪਾਂ ਬੈਠਾਂਗੇ ਨਹੀਂ, ਵਾਰੀ ਨਾਲ ਲੜਦੇ ਆਵਾਂਗੇ।
ਜਿਹੜੇ ਪਿੰਡ ਦੇ ਲੋਕ ਸਾਥ ਦੇਣਗੇ, ਉਹਨਾਂ ਤੋਂ ਉਮੀਦ ਆ ਕਿ ਸਾਨੂੰ ਆਸ ਆ ਕਿ ਮਹੀਨੇ 'ਚ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਹੋਣਾ, ਇਹ ਤੁਹਾਡੀ ਜ਼ਿੰਮੇਵਾਰੀ ਆ। ਇਕੱਲੀ ਨਰੇਗਾ ਹੀ ਨਹੀਂ ਹੈ, ਇਸ ਤੋਂ ਇਲਾਵਾ ਹੋਰ ਬੜੇ ਹੱਕ ਨੇ ਸਾਡੇ। ਮਨਰੇਗਾ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਰਾਸ਼ਨ ਸਾਡਾ, ਅਸੀਂ ਜ਼ਿੰਮੇਵਾਰ ਹਾਂ। ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਸਾਡੀ ਬੇਟੀ ਪੜ੍ਹੀ ਹੋਈ ਆ। ਬੇਟੀ, ਤੁਸੀਂ ਕਿੰਨਾ ਪੜ੍ਹੇ ਹੋ ਬੇਟਾ?
BA।
BA 'ਚ ਤੁਹਾਨੂੰ ਸਕਾਲਰਸ਼ਿਪ ਕਿੰਨੀ ਵਾਰ ਮਿਲੀ ਹੈ? ਧੱਕਾ ਹੈ। ਸਾਡੇ ਸੰਵਿਧਾਨ 'ਚ ਲਿਖਿਆ ਹੋਇਆ ਸਕਾਲਰਸ਼ਿਪ ਨਹੀਂ, ਪਰ ਮੇਰੀ ਬੇਟੀ ਲੈਂਦੀ ਰਹੀ ਆ, ਪਤਾ ਨਹੀਂ ਉਹ ਡਰਦੇ ਲੈਂਦੇ। ਕਦੀ 60,000, ਕਦੀ 65,000 ਰੁਪਈਆ ਜਿਹੜਾ ਹੈਗਾ ਸਕਾਲਰਸ਼ਿਪ ਸਾਲ 'ਚ ਦੋ ਵਾਰ ਆਉਂਦੀ। ਇਹ ਸਕਾਲਰਸ਼ਿਪ ਵਜ਼ੀਫੇ ਵੀ ਸਾਡੇ ਅਸੀਂ ਲਾਗੂ ਕਰਾਉਣੇ ਆ, ਇਹਦੀ ਵੀ ਸਾਡੀ ਜ਼ਿੰਮੇਵਾਰੀ ਆ। ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ, ਇਹ ਵੀ ਸਾਡੀ ਜ਼ਿੰਮੇਵਾਰੀ ਆ। ਆਹ ਬਾਰਡਰ ਦੇ ਏਰੀਏ 'ਚ ਹੋਰ ਇੱਕ ਬੜੀ ਵੱਡੀ ਸਾਨੂੰ ਨੌਬਤ ਆ, ਪਾਣੀ ਆਉਂਦਾ, ਸਾਡੀ ਫਸਲ ਤਾੜ ਕੇ ਲੈ ਜਾਂਦਾ। ਪਿਛਲੇ ਸਾਲਾਂ ਦਾ ਜਿਹੜਾ ਮੁਆਵਜ਼ਾ ਸਾਨੂੰ ਅਜੇ ਤੱਕ ਨਹੀਂ ਮਿਲਿਆ, ਇਹ ਸਾਡੀ ਲਾਪਰਵਾਹੀ ਆ, ਚੁੱਪ ਕਰਕੇ ਬੈਠੇ। ਇੱਧਰਲਾ ਏਰੀਆ ਜਿਹੜਾ ਹੈਗਾ, ਅਸੀਂ ਜਿਹੜੀ ਖੇਤੀ ਪੱਟ ਪੱਟ ਕੇ, ਬੁੱਚੜ ਪੱਟ ਪੱਟ ਕੇ, ਝੱਲ ਪੱਟ ਪੱਟ ਕੇ, ਜੰਗਲ ਨੂੰ ਸਾਫ਼ ਕਰਕੇ ਖੇਤੀ ਬਣਾਈ ਆ। ਉਹ ਖੇਤੀ ਜਿਹੜੀ ਹੈਗੀ ਆ, ਸਰਕਾਰ ਸਾਡੀ ਜ਼ਮੀਨ ਹੈਗੀ ਆ, ਉਹ ਸਾਨੂੰ ਪੱਕਿਆਂ ਕਰਕੇ ਦੇਵੇ, ਇਹ ਵੀ ਸਾਡੀ ਮੰਗ ਆ। ਇਹ ਸਾਡੇ ਹੱਕ ਨੇ, ਆਪਣੇ ਹੱਕਾਂ ਲਈ ਇਕੱਠੇ ਹੋਣਾ ਪਏਗਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।